ਕਿਵੇਂ ਲੱਗੇਗਾ? ਤੋ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਉੱਥੇ ਇਹਨਾਂ ਦਾ ਮੰਨਣਾ ਹੈ ਕਿ ਇੱਕ ਬੈਤਰਨੀ ਨਦੀ ਹੈ ਜਿਹੜੀ ਖੂਨ ਤੇ ਵਿੱਝ ਨਾਲ ਭਰੀ ਹੋਈ ਹੈ, ਉਹ ਤਾਂ ਪਾਰ ਹੋਏਗੀ ਜੇ ਤੂੰ ਗਊ ਦਾਨ ਕਰੇਗਾ। ਮਰਨ ਤੋਂ ਪਹਿਲਾਂ ਤੈਨੂੰ ਲਵੇਰੀ ਗਾਂ ਪੁਜਾਰੀ ਨੂੰ ਦਾਨ ਕਰਨੀ ਪਏਗੀ। ਲਵੇਰੀ ਗਾਂ ਕਿਉਂ? ਕਿਉਂਕਿ ਉਹਨੂੰ ਸਾਂਭਣੀ ਨਾ ਪਏ। ਜਿਹੜੇ ਪਸ਼ੂ ਘਰਾਂ ਵਿੱਚ ਰੱਖਣ ਵਾਲੇ ਚਲਾਕ ਲੋਕ, ਜਿਹੜੇ ਪੁਜਾਰੀ ਲੋਕ ਹੁੰਦੇ, ਬੜੇ ਚਲਾਕ ਹੁੰਦੇ ਨੇ। ਉਹਨੇ ਕਿਹਾ ਵੀ 9 ਮਹੀਨੇ ਪਹਿਲਾਂ ਤਾਂ 3-4 ਸਾਲ ਤੁਸੀਂ ਨਿੱਕੀ ਜਿਹੀ ਵੱਛੀ ਨੂੰ ਸਾਂਭਦੇ ਹੋ, 3-4 ਸਾਲ ਖੁਰਾਕ ਪਾਉਂਦੇ ਹੋ, ਪੱਠੇ ਲਿਆਉਂਦੇ ਹੋ, ਉਹਨੂੰ ਦਾਣਾ ਪਾਉਂਦੇ ਹੋ, ਫੇਰ ਜਾ ਕੇ ਕਿਤੇ ਲਵੇਰੀ ਬਣਦੀ ਗਾਂ। ਖੁਰਾਕ ਤੁਸੀਂ ਪਾਈ, ਪਾਲੀ ਤੁਸੀਂ, ਤੇ ਜਦੋਂ ਉਹ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਲਾਹਾ ਲੈਣ ਦੀ ਵਾਰੀ ਆਈ, ਉਦੋਂ ਕੋਈ ਹੋਰ ਹੀ ਲੈ ਗਿਆ। ਜਿਵੇਂ ਸ਼ਹਿਦ ਦੀਆਂ ਮੱਖੀਆਂ ਸ਼ਹਿਦ ਇਕੱਠਾ ਕਰਦੀਆਂ ਰਹਿ ਜਾਂਦੀਆਂ, ਚੁੱਕ ਕੇ ਕੋਈ ਹੋਰ ਹੀ ਲੈ ਜਾਂਦਾ। ਉਹ ਚਲਾਕ ਬੰਦਾ ਸੀ, ਉਹਨੇ ਕੀ ਕੀਤਾ, ਉਹ ਕਹਿੰਦਾ ਵੀ ਤੁਹਾਨੂੰ ਲਵੇਰੀ ਗਾਂ ਦਾਨ ਕਰਨੀ ਪਏਗੀ। ਘਾੜਤ ਕੀ ਘੜੀ ਉਹਨੇ ਇੱਕ ਚਲਾਕੀ ਕੀਤੀ, ਕਹਿੰਦਾ ਜਿਹੜੀ ਬੈਤਰਣੀ ਨਦੀ ਹੈ ਨਾ ਮਰਨ ਤੋਂ ਬਾਅਦ, ਉਹ ਤਾਂ ਤਰੀ ਜਾਣੀ ਹੈ ਜੇ ਤੁਸੀਂ ਲਵੇਰੀ ਗਾਂ ਦਾਨ ਕਰੋਗੇ। ਕਿੱਡਾ ਚਲਾਕ ਸੀ। ਅਗਲਾ ਕਹਿੰਦਾ ਹੋਰ ਨਾ ਮੈਂ ਕਿਤੇ ਰਾਹ 'ਚ ਹੀ ਡੁੱਬ ਜਾਂ, ਮੇਰੀ ਆਤਮਾ ਕਿਤੇ ਨਰਕ 'ਚ ਹੀ ਨਾ ਚਲੀ ਜਾਵੇ, ਡਰਾਵਾ ਦਿੰਦਾ ਨਾ ਉਹ। ਵੇਖੋ, ਆਪਾਂ ਕੱਲ੍ਹ ਸ਼ਬਦ ਵਿਚਾਰ ਰਹੇ ਸੀ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਪੱਖ ਤੋਂ, ਤਿੰਨੇ ਪੱਖ ਮਹਾਰਾਜ ਜੀ ਨੇ ਉੱਥੇ ਲਏ। ਤੇ ਬੰਦਾ ਏਦਾਂ ਧਾਰਮਿਕ ਹੋ ਕੇ ਵੀ ਲੋਕਾਂ ਨੂੰ ਗੁੰਮਰਾਹ ਕਰੇ, ਪੁੱਠੇ ਰਾਹ ਪਾਏ। ਸਤਿਗੁਰੂ ਕਹਿੰਦੇ, ਉਹ ਕਹਿੰਦਾ ਬੈਤਰਣੀ ਨਦੀ ਦੇ ਵਿੱਚੋਂ ਤਾਂ ਪਾਰ ਹੋਇਆ ਜਾਣਾ ਜੇਕਰ ਤੂੰ ਗਊ ਮਨਸਾਏਗਾ। ਮਨਸਾਉਣਾ, ਗਊ ਨੂੰ ਮਨਸਾਉਣਾ, ਗਊ ਦਾਨ ਕਰਨੀ, ਲਵੇਰੀ ਗਾਂ ਦਾਨ ਕਰਨੀ, ਉਹਦੀ ਪੂਛ ਫੜ ਕੇ ਫਿਰ ਤੂੰ ਪਾਰ ਲੰਘ ਜਾਏਗਾ। ਅੱਛਾ, ਗਾਂ ਇੱਥੇ ਦਾਨ ਕੀਤੀ, ਬੈਤਰਣੀ ਨਦੀ ਗਾਂਹ ਆ, ਤੇ ਗਾਂ ਕਦੋਂ ਚਲੀ ਗਈ ਗਾਂਹ ਫਿਰ? ਸਵਾਲ ਤਾਂ ਬਣਦਾ ਹੈ ਨਾ ਪਿਆਰਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨਾਂ ਕਰਮ ਕਾਂਡਾਂ ਦਾ ਖੰਡਨ ਕੀਤਾ ਜੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਇਹ ਦੀਵਾ ਰਸਤੇ ਦੇ ਵਿੱਚ ਚਾਨਣ ਕਰੇ, ਇਸ ਕਰਕੇ ਉਹਦੇ ਹੱਥ ਤੇ ਦੀਵਾ ਬਾਲ ਦਿੰਦੇ ਆ। ਜਹ ਪੈਂਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਇੱਥੇ ਕਿਸੇ ਦੀਵੇ ਦੀ ਲੋੜ ਨਹੀਂ, ਰੱਬ ਦਾ ਨਾਮ ਹੀ ਸਾਡੇ ਲਈ ਉਹ ਦੀਵਾ ਹੈ। ਸਾਨੂੰ ਕਿਸੇ ਦੀਵੇ ਦੀ ਲੋੜ ਨਹੀਂ। ਇਹ ਬਾਹਰ ਦੇ ਕੱਚੇ ਪਿੱਲੇ ਦੀਵੇ ਬਾਲਣ ਦੀ ਹੱਥਾਂ ਤੇ ਰੱਖ ਕੇ ਕੋਈ ਲੋੜ ਨਹੀਂ। ਇਹਨਾਂ ਕਰਮ ਕਾਂਡਾਂ ਤੋਂ ਬਚਾਇਆ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ। ਤੇ ਜੇ ਗੁਰੂ ਨਾਨਕ ਸਾਹਿਬ ਦੇ ਬਾਣੀਆਂ ਤੇ ਧਿਆਨ ਦਿਓ ਸ਼ਬਦਾਂ ਨੂੰ, ਜੇ ਅਸੀਂ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ, ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਤਾਂ ਸਤਿਗੁਰੂ ਦੇ ਸ਼ਬਦਾਂ ਵੱਲ ਧਿਆਨ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਦੀਵਾ ਤਾਂ ਰਸਤੇ ਵਿੱਚ ਚਾਨਣ ਕਰੇਗਾ, ਉਸ ਦੀਵੇ ਦੇ ਚਾਨਣ ਨਾਲ ਮੈਂ ਅੱਗੇ ਆਤਮਾ ਜਿਹੜੀ ਹੈ ਉਹਦੀ ਚਾਨਣ ਨਾਲ ਖੱਡਿਆਂ ਟੋਇਆਂ ਤੋਂ ਬਚ ਕੇ ਲੰਘ ਜਾਏਗੀ, ਕਿਤੇ ਬੈਤਰਣੀ ਨਦੀ 'ਚ ਨਾ ਜਾ ਡਿੱਗੇ। ਇਸ ਵਹਿਮ ਦੇ ਤਹਿਤ ਇਹ ਦੀਵਾ ਬਾਲਿਆ ਜਾਂਦਾ ਹੈ। ਮੌਤ ਜਦੋਂ ਨੇੜੇ, ਮੌਤ ਦੇ ਨੇੜੇ ਹੁੰਦਾ ਬੰਦਾ, ਸੰਸਕਾਰ ਦੇ ਵੇਲੇ ਤੱਕ ਉਹਦੀ ਤਲੀ ਤੇ ਦੀਵਾ ਜਗਾ ਕੇ ਰੱਖ ਦਿੰਦੇ। ਕੀ ਇਹ ਦੀਵਾ ਨਾਲ ਜਾਂਦਾ ਭਾਈ? ਪੁੱਛਣ ਵਾਲਾ ਹੋਵੇ, ਦੀਵਾ ਤੇ ਇੱਥੇ ਹੀ ਰਹਿ ਗਿਆ।
ਦੀਵਾ ਤੇ ਹੱਥ ਤੇ ਪਿਆ, ਦੀਵਾ ਤੇ ਨਾਲ ਗਿਆ ਨਹੀਂ। ਤੁਸੀਂ ਕਹਿੰਦੇ ਆਤਮਾ ਚਲੀ ਜਾਂਦੀ ਹੈ ਅੱਗੇ, ਆਤਮਾ ਚਲੀ ਗਈ ਅੱਗੇ, ਆਤਮਾ ਨਿਕਲ ਗਈ। ਤੇ ਇੱਥੇ ਤੇ ਇਕੱਲਾ ਹੁਣ ਦੀਵਾ ਰਹਿ ਗਿਆ, ਹੱਥ ਤੇ ਪਿਆ, ਉਹ ਤਾਂ ਸਰੀਰ ਤੇ ਹੈ, ਆਤਮਾ ਲੈ ਕੇ ਤਾਂ ਗਈ ਨਹੀਂ ਨਾਲ। ਕਿ ਆ ਦੀਵੇ ਦੀ ਵੀ ਕੋਈ ਆਤਮਾ ਹੁੰਦੀ ਜਿਹੜੀ ਚਲੀ ਜਾਂਦੀ ਨਾਲ? ਕਮਾਲ ਹੈ, ਕਿੱਡਾ ਭਰਮ ਹੈ, ਕਿੱਡਾ ਵਹਿਮ ਪਾਇਆ ਤੇ ਲੋਕਾਂ ਦੀ ਮਰਨ। ਇਹ ਵੇਖੋ, ਸਤਿਗੁਰੂ ਜੀ ਨੇ, ਸ਼ੁਕਰਾਨਾ ਕਰਿਆ ਕਰੋ ਗੁਰੂ ਜੀ ਦਾ ਜਿਨ੍ਹਾਂ ਨੇ ਤੁਹਾਨੂੰ ਇਹ ਬਾਣੀ ਦਿੱਤੀ ਤੇ ਤੁਸੀਂ ਇਹਨਾਂ ਵਹਿਮਾਂ ਦੇ ਜਾਲ ਤੋਂ, ਇਸ ਭਰਮ ਜਾਲ ਦੀ ਲੁੱਟ ਤੋਂ ਬਚ ਗਏ। ਇਸ ਭਰਮ ਜਾਲ ਦੀ ਲੁੱਟ ਤੋਂ ਬਚ ਗਏ। ਭਰਮ ਜਾਲ ਹੈ ਧਰਮ ਜਾਲ, ਧਰਮ ਦੇ ਅਧੀਨ ਪਾਇਆ ਹੋਇਆ ਬਹੁਤ ਵੱਡਾ ਭਰਮ ਜਾਲ ਹੈ। ਇਸ ਭਰਮ ਜਾਲ ਵਿੱਚੋਂ ਗੁਰੂ ਨਾਨਕ ਸਾਹਿਬ ਸਾਨੂੰ ਬਾਹਰ ਕੱਢ ਰਹੇ ਹੈ। ਦੀਵਾ।